ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਧਰਮਿੰਦਰ ਸਿੰਘ, ਪਿੰਡ ਮੇਰਾ ਵਾਂਦੇ ਟਾਣਾ ਜੀ। ਸੋ ਅੱਜ ਕਾਂਗਰਸ ਪਾਰਟੀ ਵੱਲੋਂ ਅੱਜ ਘਰ ਦੇ ਵਿੱਚ ਆਪਣੇ ਨੁੱਕੜ ਮੀਟਿੰਗ ਰੱਖੀ ਗਈ ਹੈ। ਸੋ ਬਹੁਤ ਵਧੀਆ ਲੱਗਿਆ ਅੱਜ ਜਾ ਕੇ, ਤੇ ਸਾਰੋਂ ਨਹੀਂ ਆਏ ਸੀਗੇ। ਤੇ ਮੈਂ ਬਸ ਇਹੀ ਕਹੂੰਗਾ ਵੀ ਆਮ ਆਦਮੀ ਪਾਰਟੀ ਦੇ ਅਸੀਂ ਬ- ਵਧੀਆ ਵੱਡੇ ਪੱਧਰ ਨਾਲ ਜੁੜੇ ਹੋਏ ਸੀਗੇ। ਮ- ਉਹਨਾਂ ਦੇ ਨਾਲ ਰੈਲੀਆਂ ਵੀ ਕੀਤੀਆਂ, ਆਪ ਦਾ ਤੇਲ ਬਾਲ ਕੇ ਅਸੀਂ ਜਾਂਦੇ ਸੀਗੇ। ਸੋ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬਥੇਰੇ ਉਹਨਾਂ ਨੇ ਵਾਅਦੇ ਕੀਤੇ ਸੀਗੇ, ਹਜ਼ਾਰ ਰੁਪਈਆ ਦੇਵਾਂਗੇ, ਮਤਲਬ ਕਿ ਲੇਡੀਜ਼ ਨੂੰ ਜੋ ਦਿੱਤਾ ਕਿਹਾ ਸੀ ਉਹਨਾਂ ਨੇ, ਕੋਈ ਉਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ ਸੀਗਾ ਜੀ। ਅਤੇ ਜਦੋਂ ਹੁਣ ਉਹਨਾਂ ਦੀ ਸਰਕਾਰ ਬਣ ਗਈ, ਹੁਣ ਕਿਸੇ ਨੂੰ ਕੋਈ ਨਹੀਂ ਪੁੱਛਦਾ ਜੀ ਇੱਥੇ। ਅਤੇ ਹੁਣ ਮੈਂ ਇਹੀ ਅਪੀਲ ਕਰੂੰਗਾ ਵੀ ਕਾਂਗਰਸ ਨੂੰ ਆਪਾਂ ਵੋਟ ਪਾ ਕੇ ਉਹਨਾਂ ਨੂੰ ਚੰਗੇ, ਮਤਲਬ ਕਿ ਚੰਗੀ ਵੋਟਾਂ ਨਾਲ ਆਪਾਂ ਉਹਨਾਂ ਨੂੰ ਜਿਤਾਈਏ। ਸੋ ਬ ਵਧੀਆ ਆਪਾਂ ਜੇ ਬਦਲਾਅ ਲਿਆਉਣਾ ਤਾਂ ਤੁਸੀਂ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ ਜੀ। Thank you ਜੀ। ਇਹ ਹੈ, ਸੋ ਬਹੁਤ ਵਧੀਆ ਵਿਚਾਰ ਸੁਣਨ ਨੂੰ ਮਿਲੇ। ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਕੀਤੇ ਸੀ ਉਹ ਬੇਬੁਨਿਆਦ ਸੀਗੇ। ਜੋ ਸਾਰਿਆਂ ਨੂੰ ਮੈਂ ਤਾਂ ਇਹ ਅਪੀਲ ਕਰੂੰਗਾ ਵੀ ਕਾਂਗਰਸ ਨੂੰ, ਜੋ ਮੈਡਮ ਆਪਣੇ ਅਮਰਜੀਤ ਕੌਰ ਜੀ ਸਾਹੋ ਜੀ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰੋ, ਤਾਂ ਜੋ ਇਹ ਆਪਾਂ ਬਦਲਾਅ ਲਿਆ ਸਕੀਏ ਜੀ। Thank you.